ਇੱਕ ਪਾਸੇ ਕਿਸਾਨੀ ਅੰਦੋਲਨ ਹੈ ਤੇ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਵਿਵਾਦ ਭਖਿਆ ਹੋਇਆ ਸਿਆਸੀ ਵਿਵਾਦ ਹੈ। ਸਿਆਸੀ ਵਿਵਾਦ ਮੇਅਰ ਦੀਆਂ ਇਲੈਕਸ਼ਨਸ ਨੂੰ ਲੈ ਕੇ ਹੈ, ਜਿੱਥੇ ਇੱਕ ਪਾਸੇ ਮੇਅਰ ਦੀ ਇਲੈਕਸ਼ਨਸ ਬੀਜੇਪੀ ਨੇ ਜਿੱਤੀਆਂ ਸਨ ਔਰ ਉਸੇ ਦੇ ਵਿੱਚ ਹੀ ਵਿਵਾਦ ਇਸ ਹੱਦ ਤੱਕ ਪਹੁੰਚ ਗਿਆ ਸੀ ਕਿ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ ਗਈ ਸੀ। ਆਈਐਨਡੀਆਈਏ ਗੱਠਜੋੜ ਅਧੀਨ ਸਿਆਸੀ ਲੜਾਈ ਹੋਈ ਸੀ ਔਰ ਉਸੇ ਦੇ ਵਿੱਚ ਹੀ ਭਾਜਪਾ ਜਿਹੜੀ ਹੈ ਉਹ ਪ੍ਰਥਮ ਆਈ ਸੀ। ਖੈਰ, ਇਸ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਦੀ ਦੂਜੀ ਸੁਣਵਾਈ ਅੱਜ ਹੋਣੀ ਹੈ, ਪਰ ਇਸ ਤੋਂ ਪਹਿਲਾਂ ਹੀ ਚੰਡੀਗੜ੍ਹ ਦੇ ਨਵੇਂ ਲੱਗੇ ਮੇਅਰ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਮਨੋਜ ਸੋਨਕਰ, ਜਿਨ੍ਹਾਂ ਨੇ ਹੁਣੇ-ਹੁਣੇ ਕੁਰਸੀ ਸਾਂਭੀ ਸੀ, ਉਹਨਾਂ ਨੇ ਆਪਣੀ ਕੁਰਸੀ ਛੱਡ ਦਿੱਤੀ ਹੈ। ਚਰਚਾਵਾਂ ਇਹ ਕਹਿ ਰਹੀਆਂ ਨੇ ਕਿ ਬੀਜੇਪੀ ਦੇ ਕਹਿਣ ਅਨੁਸਾਰ ਹੀ ਇਹ ਅਸਤੀਫਾ ਜਿਹੜਾ ਉਹ ਦਿੱਤਾ ਗਿਆ। ਪਰ ਦੂਜੇ ਪਾਸੇ ਬੀਜੇਪੀ ਦੇ ਵਿੱਚ ਭਾਰੀ ਇਜ਼ਾਫਾ ਹੋਇਆ। ਖਾਸ ਕਰਕੇ ਜੇ ਚੰਡੀਗੜ੍ਹ ਦੀ ਗੱਲ ਕਰੀਏ ਤਾਂ aam aadmi party ਦੇ ਤਿੰਨ ਕੌਂਸਲਰ ਜਿਹੜੇ ਨੇ ਉਹ ਬੀਜੇਪੀ ਦੇ ਵਿੱਚ ਸ਼ਾਮਿਲ ਹੋ ਗਏ ਨੇ, ਜਿਸ ਦੇ ਨਾਲ ਚੰਡੀਗੜ੍ਹ ਮੇਅਰ ਇਲੈਕਸ਼ਨਸ ਦੇ ਵਿੱਚ ਬੀਜੇਪੀ ਨੂੰ ਸਿੱਧਾ ਫਾਇਦਾ ਹੋ ਸਕਦਾ, ਕਿਉਂਕਿ ਇਸ ਦੇ ਨਾਲ ਬੀਜੇਪੀ ਦੇ ਕਾਉਂਸਲਰਸ ਦੀ ਜਿਹੜੀ ਮੁੱਖ ਗਿਣਤੀ ਹੈਗੀ ਹੈ ਵੱਧ ਕੇ ਸਤਾਰਾਂ ਹੋ ਚੁੱਕੀ ਹੈ। ਸਤਾਰਾਂ ਦੇ ਨਾਲ ਇੱਕ ਸੰਸਦੀ ਮੈਂਬਰ ਕਿਰਨ ਖੇਰ ਦਾ ਵੋਟ ਪਾ ਕੇ ਅਠਾਰਾਂ ਵੋਟਾਂ ਜਿਹੜੀਆਂ ਨੇ ਉਹ ਬਣਦੀਆਂ ਨੇ ਤੇ ਦੂਜੇ ਪਾਸੇ aam aadmi party ਦੇ ਕੋਲ ਹੁਣ ਮਹਿਜ਼ ਦਸ ਵੋਟਾਂ ਰਹਿ ਗਈਆਂ ਨੇ, ਜਿਸ ਦੇ ਨਾਲ ਭਾਰੀ ਬਹੁਮਤ ਦੇ ਨਾਲ ਬੀਜੇਪੀ ਦੁਬਾਰਾ ਜਿੱਤ ਸਕਦੀ ਹੈ। ਪੱਲਾ ਬੀਜੇਪੀ ਦਾ ਦੁਬਾਰਾ ਭਾਰੀ ਹੋ ਗਿਆ ਆ। ਤੁਹਾਨੂੰ ਦੱਸ ਦਿੰਦੇ ਆ ਕਿ ਤਿੰਨ ਕਾਉਂਸਲਰਸ, ਜਿਸ ਦੇ ਵਿੱਚ ਪੂਨਮ ਦੇਵੀ, ਨੇਹਾ ਅਤੇ ਗੁਰਚਰਨ ਕਾਲਾ ਨਾਂ ਦੇ ਤਿੰਨ ਕਾਉਂਸਲਰਸ ਜਿਹੜੇ ਨੇ, ਇਹਨਾਂ ਨੇ ਬੀਜੇਪੀ ਨੂੰ ਜੁਆਇਨ ਕਰ ਲਿਆ ਆ। ਉਸ ਦੇ ਨਾਲ aam aadmi party ਨੂੰ ਭਾਰੀ ਧੱਕਾ ਲੱਗਿਆ ਆ ਔਰ ਨਾਲ ਦੀ ਨਾਲ ਬੀਜੇਪੀ ਦਾ ਦੁਬਾਰਾ ਚੋਣ ਹੋਣ ਦੇ ਮੱਦੇਨਜ਼ਰ ਜਿੱਤਣ ਦਾ ਗ੍ਰਾਫ ਦੁਬਾਰਾ ਵਾਧਾ ਨਜ਼ਰ ਆ ਰਿਹਾ। ਸੁਪਰੀਮ ਕੋਰਟ ਦੇ ਵਿੱਚ ਦੂਜੀ ਸੁਣਵਾਈ ਅੱਜ ਹੋਣੀ ਸੀ, ਸੋਮਵਾਰ ਨੂੰ ਹੋਣੀ ਸੀ, ਜਿਸ ਤੋਂ ਪਹਿਲਾਂ ਹੀ ਮਨੋਜ ਸੋਨਕਰ ਜਿਹੜੇ ਨਵੇਂ ਮੇਅਰ ਲੱਗੇ ਸੀ, ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ ਹੈ। ਚਰਚਾ ਇਹ ਦੱਸ ਰਹੀ ਹੈ ਕਿ ਬੀਜੇਪੀ ਦੇ ਕਹਿਣ ਅਨੁਸਾਰ, ਬੀਜੇਪੀ ਹਾਈ ਕਮਾਨ ਦੇ ਕਹਿਣ ਅਨੁਸਾਰ ਹੀ ਇਹ ਅਸਤੀਫਾ ਜਿਹੜਾ ਉਹ ਦਿੱਤਾ ਗਿਆ, ਪਰ ਆਉਂਦੇ ਸਮੇਂ ਦੇ ਵਿੱਚ ਉਹਨਾਂ ਦੇ ਅਸਤੀਫਾ ਦੇਣ ਤੋਂ ਬਾਅਦ, ਮੇਅਰ ਦੀ ਕੁਰਸੀ ਖਾਲੀ ਹੋਣ ਤੋਂ ਬਾਅਦ ਇਹ ਹੋ ਸਕਦਾ ਹੈ ਕਿ ਸੁਪਰੀਮ ਕੋਰਟ ਦੇ ਹੁਕਮਾਂ ਦੇ ਵਿੱਚ ਦੁਬਾਰਾ ਚੋਣ ਕਰਾਉਣ ਦੇ ਲਈ ਕਿਹਾ ਜਾਵੇ, ਹੁਕਮ ਸੁਣਾਏ ਜਾਣ। ਇਸ ਮੌਕੇ ਦੇ ਮੱਦੇਨਜ਼ਰ aam aadmi party ਨੂੰ ਵੱਡਾ ਝਟਕਾ ਜ਼ਰੂਰ ਲੱਗ ਸਕਦਾ ਹੈ। ਖੈਰ, ਇਹਨਾਂ ਚਰਚਾਵਾਂ ਨੂੰ ਲੈ ਕੇ ਆਉਂਦੇ ਸਮੇਂ ਦੇ ਵਿੱਚ ਕੀ ਹੁੰਦਾ ਉਹ ਸਮਾਂ ਦੱਸੇਗਾ, ਪਰ ਫਿਲਹਾਲ ਚੰਡੀਗੜ੍ਹ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਜ਼ਰੂਰ ਤਣਾਅਪੂਰਵਕ ਬਣੇ ਹੋਏ ਨੇ।
Subscribe to One India channel and never miss an update.